ਸਾਡੇ YouTube channel Smila Tutorials ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਯੂਜ਼ਰ ਹੋ ਤੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ ਵੀਡੀਓਜ਼ ਤੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ computerscience, ਜਮਾਤ ਗਿਆਰਵੀਂ, ਪਾਠ 3, ਪਾਈਥਨ ਵਿੱਚ ਡਾਟਾ ਟਾਈਪਸ ਵਿੱਚ ਓਪਰੇਟਰਸ ਅਤੇ ਐਕਸਪਰੈਸ਼ਨ ਪੜ੍ਹਾਂਗੇ। ਤੇ ਇਸ ਪਾਠ ਦੇ ਵਿੱਚ ਅਸੀਂ ਇਸ ਪਾਠ ਦੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਅਤੇ ਵੱਡੇ ਉੱਤਰਾਂ ਵਾਲੇ ਪ੍ਰਸ਼ਨ ਪੜ੍ਹਾਂਗੇ। ਤੇ ਡਾਟਾ ਟਾਈਪਸ ਬਾਰੇ ਦੱਸਣਾ ਚਾਹਾਂਗਾ ਕਿ ਡਾਟਾ ਟਾਈਪ ਦਾ ਅਰਥ ਹੁੰਦਾ ਹੈ ਕਿ ਕਿਸ ਕਿਸਮ ਦਾ ਡਾਟਾ ਅਸੀਂ ਆਪਣੇ ਪ੍ਰੋਗਰਾਮ ਵਿੱਚ ਵਰਤ ਸਕਦੇ ਹਾਂ। ਤੇ ਓਪਰੇਟਰਸ ਕੁਝ ਸਿੰਬਲ ਹੁੰਦੇ ਨੇ, ਚਿੰਨ੍ਹ ਹੁੰਦੇ ਨੇ, ਜਿਨ੍ਹਾਂ ਦੀ ਵਰਤੋਂ ਕਿਸੇ ਕਿਸਮ ਦੀ ਵੀ ਕੈਲਕੂਲੇਸ਼ਨ ਜਾਂ ਗਣਨਾ ਕਰਨ ਜਾਂ ਆਪਰੇਸ਼ਨ ਕਰਨ ਲਈ ਹੁੰਦੀ ਹੈ। ਤੇ ਐਕਸਪਰੈਸ਼ਨ ਜਿਹੜਾ ਇੱਕ ਫਾਰਮੂਲੇ ਦੇ ਵਾਂਗ ਹੁੰਦਾ ਹੈ। ਤੇ ਐਕਸਪਰੈਸ਼ਨ ਜਿਹੜਾ ਅਰਥਮੈਟਿਕ ਵੀ ਹੋ ਸਕਦਾ ਹੈ, ਰਿਲੇਸ਼ਨਲ ਵੀ ਹੋ ਸਕਦਾ ਹੈ, ਲੋਜੀਕਲ ਵੀ ਹੋ ਸਕਦਾ ਹੈ। ਬਾਕੀ ਇਸ ਪਾਠ ਵਿੱਚ ਇਹਦੇ ਬਾਰੇ ਡਿਟੇਲ ਵਿੱਚ ਪੜ੍ਹਾਂਗੇ। ਜਾਂ ਡਾਟਾ ਟਾਈਪ ਕੁਐਸਚਨ ਹੈ, ਇਹ ਪੇਪਰ ਪੁਆਇੰਟ ਆਫ ਵਿਊ ਨਾਲ ਕਾਫੀ ਇੰਪੋਰਟੈਂਟ ਕੁਐਸਚਨ ਹੈ। ਸੋ ਅੱਗੇ ਦੇਖਦੇ ਹਾਂ। ਤੇ ਸਭ ਤੋਂ ਪਹਿਲਾਂ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਫਲੋਟਿੰਗ ਪੁਆਇੰਟ ਨੰਬਰ ਕੀ ਹਨ? ਉਦਾਹਰਨਾਂ ਦਿਓ। ਫਲੋਟਿੰਗ ਪੁਆਇੰਟ ਨੰਬਰਾਂ ਨੂੰ ਰੀਅਲ ਨੰਬਰਸ ਵੀ ਕਿਹਾ ਜਾਂਦਾ ਹੈ। ਪਿਛਲੇ ਪਾਠ 'ਚ ਤੁਹਾਨੂੰ ਪੜ੍ਹਾਇਆ ਸੀ, ਜੋ ਲਿਟਰਲ ਕਰਾਏ ਸੀ। ਇਹਨਾਂ ਵਿੱਚ ਡੈਸੀਮਲ ਪੁਆਇੰਟ ਦੀ ਵਰਤੋਂ ਕੀਤੀ ਜਾਂਦੀ ਹੈ। ਮਤਲਬ ਜਦੋਂ ਵੀ ਆਪਾਂ ਨੈਗੇਟਿਵ ਪੋਜ਼ਿਟਿਵ ਨੰਬਰ ਕੋਈ ਨੰਬਰ ਲਵਾਂਗੇ, ਉਹਦੇ ਬਾਅਦ ਦਸ਼ਮਲਵ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਵਿੱਚ ਫਲੋਟ ਕੀਵਰਡ ਦੀ ਵਰਤੋਂ ਹੁੰਦੀ ਹੈ। ਇਸ ਨੂੰ ਦੋ ਰੂਪਾਂ ਵਿੱਚ ਲਿਖਿਆ ਜਾ ਸਕਦਾ ਹੈ, ਨੰਬਰ 1 ਫਰੈਕਸ਼ਨਲ ਫਾਰਮ ਤੇ ਨੰਬਰ 2 ਐਕਸਪੋਨੈਂਟ ਨੋਟੇਸ਼ਨ। ਤੇ ਪਹਿਲਾਂ ਗੱਲ ਕਰਦੇ ਹਾਂ ਫਰੈਕਸ਼ਨਲ ਫਾਰਮ ਦੀ। ਇਸ ਨੂੰ ਡੈਸੀਮਲ ਨੋਟੇਸ਼ਨ ਵੀ ਕਿਹਾ ਜਾਂਦਾ ਹੈ। ਇਸ ਵਿੱਚ ਨੰਬਰਾਂ ਦੇ ਨਾਲ ਡੈਸੀਮਲ ਪੁਆਇੰਟ ਜਾਂ ਦਸ਼ਮਲਵ ਦੀ ਵਰਤੋਂ ਹੁੰਦੀ ਹੈ। ਉਦਾਹਰਨ ਵਜੋਂ ਜਿੱਦਾਂ ਲਿਖਿਆ ਮੈਂ 10.5, 99.7 ਜਾਂ -25.2, ਮਤਲਬ ਕੋਈ ਵੀ ਨੰਬਰ ਜਿਹੜਾ ਫਰੈਕਸ਼ਨਲ ਵਿੱਚ ਹੈਗਾ, ਜਿਹਦੇ ਨਾਲ ਦਸ਼ਮਲਵ ਦੀ ਵਰਤੋਂ ਕੀਤੀ ਜਾ ਰਹੀ ਹੈ, ਚਾਹੇ ਉਹ ਨੈਗੇਟਿਵ ਹੈ ਚਾਹੇ ਪੋਜ਼ੀਟਿਵ ਹੈ, ਉਹਨੂੰ ਫਰੈਕਸ਼ਨਲ ਫਾਰਮ ਕਿਹਾ ਜਾਂਦਾ ਹੈ। ਨੰਬਰ 2 ਐਕਸਪੋਨੈਂਟ ਨੋਟੇਸ਼ਨ। ਇਸ ਨੂੰ ਸਾਇੰਟੀਫਿਕ ਨੋਟੇਸ਼ਨ ਵੀ ਕਿਹਾ ਜਾਂਦਾ ਹੈ। ਇਸ ਦੀ ਵਰਤੋਂ ਬਹੁਤ ਵੱਡੇ ਜਾਂ ਬਹੁਤ ਛੋਟੇ ਮੁੱਲ ਜਾਂ ਕੀਮਤ ਨੂੰ ਦਰਸਾਉਣ ਲਈ ਕੀਤੀ ਜਾਂਦੀ ਹੈ। ਤੇ ਦੇਖਣਾ ਮੋਬਾਈਲ 'ਚ ਕਈ ਵਾਰੀ ਤੁਸੀਂ ਬਹੁਤ ਵੱਡਾ ਨੰਬਰ ਅਗਰ ਆ ਜਾਏ ਜਾਂ ਬਹੁਤ ਛੋਟਾ ਨੰਬਰ ਆ ਜਾਏ, ਲਾਸਟ 'ਚ ਈ ਆ ਜਾਂਦਾ, ਉਹ ਹੁੰਦਾ ਐਕਸਪੋਨੈਂਟ। ਸੋ ਉਦਾਹਰਨ ਵਜੋਂ ਜਿੱਦਾਂ ਲਿਖਿਆ ਮੈਂ 2.5 e 3, ਇਹਦੇ ਦੋ ਹਿੱਸੇ ਹੋ ਗਏ, ਇੱਕ ਈ ਦੇ ਖੱਬੇ ਵਾਲਾ ਪਾਸਾ, ਇੱਕ ਹੋ ਗਿਆ ਈ ਦੇ ਸੱਜੇ ਵਾਲੇ ਪਾਸਾ। ਈ ਦੇ ਖੱਬੇ ਪਾਸੇ 2.5 ਹੈ ਤੇ ਸੱਜੇ ਪਾਸੇ 3 ਹੈ। ਸੋ ਇਹਨੂੰ ਅੱਗੇ ਸਮਝਦੇ ਹਾਂ ਕਿ ਦੋ ਹਿੱਸੇ ਕਿਹੜੇ ਕਿਹੜੇ ਹੈ। ਪਹਿਲਾ ਹੁੰਦਾ ਮੰਟੀਸਾ ਪਾਰਟ। ਇਸ ਦਾ ਅਰਥ ਹੈ ਡੈਸੀਮਲ ਪੁਆਇੰਟ ਵਾਲੇ ਨੰਬਰ ਅਤੇ ਐਕਸਪੋਨੈਂਟ ਈ ਜਿਹੜਾ ਤੇ ਖੱਬੇ ਵਾਲੇ ਅੰਕ। ਹੁਣ ਈ ਦੇ ਖੱਬੇ ਪਾਸੇ ਕੀ ਲਿਖਿਆ 2.5, ਇਹਨੂੰ ਕਹਿੰਦੇ ਆ ਮੰਟੀਸਾ ਭਾਗ।
ਦੂਜਾ ਹੁੰਦਾ ਐਕਸਪੋਨੈਂਟ। ਇਸ ਦਾ ਅਰਥ ਹੈ e, ਮਤਲਬ ਐਕਸਪੋਨੈਂਟ ਸੱਜੇ ਹੱਥ ਵਾਲੇ ਨੰਬਰ, e ਦੇ ਸੱਜੇ ਪਾਸੇ ਕੀ ਹੈ? 3। ਇਸ ਵਿੱਚ ਸਿਰਫ ਇੰਟੀਜ਼ਰ ਨੰਬਰ ਦੀ ਵਰਤੋਂ ਹੀ ਕੀਤੀ ਜਾ ਸਕਦੀ ਹੈ, ਮਤਲਬ e ਦੇ ਬਾਅਦ ਅਸੀਂ ਡੈਸੀਮਲ ਪੁਆਇੰਟ ਵਾਲੇ ਵੈਲਿਊ ਨਹੀਂ ਲੈ ਸਕਦੇ, ਬਟ ਨੈਗੇਟਿਵ ਪੋਜ਼ਿਟਿਵ ਦੋਨੋਂ ਨੰਬਰ ਆ ਸਕਦੇ ਹੈ। ਜੇ ਮੰਨ ਲਓ ਪੋਜ਼ਿਟਿਵ ਵੈਲਿਊ ਹੈ ਤਾਂ ਵੱਡੇ ਤੋਂ ਵੱਡਾ ਨੰਬਰ ਦਰਸਾ ਸਕਦੇ ਹਾਂ, ਜੇ ਨੈਗੇਟਿਵ ਹੈ ਤਾਂ ਛੋਟੇ ਤੋਂ ਛੋਟਾ ਨੰਬਰ ਅਸੀਂ ਰਿਪਰੈਜ਼ੈਂਟ ਕਰ ਸਕਦੇ ਹਾਂ। ਐਕਸਪੋਨੈਂਟ ਵਾਲਾ ਨੰਬਰ e ਦਾ ਅਰਥ ਹੈ 10 ਦੀ ਪਾਵਰ। ਸੋ e ਨੂੰ ਮੰਨ ਕੇ ਚੱਲਣਾ ਹੈ 10, ਤੋਂ ਉਸ ਤੋਂ ਬਾਅਦ ਜਿਹੜਾ ਨੰਬਰ ਆਏਗਾ ਉਹ ਹੋਏਗੀ ਉਹਦੀ ਪਾਵਰ। ਉਦਾਹਰਨ ਵਜੋਂ ਜਿੱਦਾਂ ਉੱਪਰ ਨੰਬਰ ਲਿਖਿਆ 2.5 e 3, ਤੇ 2.5 ਸਾਡਾ ਕੀ ਹੈ? ਦੱਸਿਆ ਤੁਹਾਨੂੰ ਪਹਿਲੇ, ਯੈਸ, 2.5 ਸਾਡਾ ਕੀ ਹੈ? ਮੰਟੀਸਾ ਭਾਗ। ਤੇ ਜੇਕਰ ਆਪਾਂ ਗੱਲ ਕਰੀਏ e ਵਾਲੇ ਦੀ ਤੇ 3, 3 ਕੀ ਹੈ ਸਾਡਾ? ਐਕਸਪੋਨੈਂਟ ਭਾਗ। ਤੇ ਇਸ ਨੂੰ ਹੇਠ ਲਿਖੇ ਤਰੀਕੇ ਨਾਲ ਪੇਸ਼ ਕੀਤਾ ਜਾ ਸਕਦਾ ਹੈ। ਤੁਹਾਨੂੰ ਦੱਸਿਆ ਕਿ e ਦਾ ਮਤਲਬ ਕੀ ਹੈ? E ਦਾ ਮਤਲਬ ਹੈ 10, ਤੇ ਉਸ ਤੋਂ ਬਾਅਦ ਜਿਹੜਾ ਨੰਬਰ ਆਏਗਾ ਉਹ ਕੀ ਹੋਏਗੀ? ਉਹਦੀ ਪਾਵਰ। ਤੇ ਇਹ ਕੀ ਬਣ ਗਿਆ? 2.5 ਗੁਣਾ e ਦਾ ਮਤਲਬ ਹੋ ਗਿਆ 10, ਤੇ 3 ਉਹਦੀ ਕੀ ਹੋ ਗਈ? ਪਾਵਰ। ਤੇ 2.5 ਗੁਣਾ 10, 10 ਨੂੰ ਜਦੋਂ ਆਪਾਂ 3 ਦੀ ਪਾਵਰ ਕਰਾਂਗੇ, 10 ਦਾ 100 ਤੇ 100 ਦਾ 1000, ਤੇ ਇਹਦਾ ਮਤਲਬ ਹੋ ਗਿਆ ਕਿ ਜਦੋਂ 2.5 ਨੂੰ 1000 ਨਾਲ ਗੁਣਾ ਕਰਾਂਗੇ ਤੇ ਆਨਸਰ ਕੀ ਆਏਗਾ? 2500। ਤੇ ਇਹ ਤੁਹਾਡਾ ਕੀ ਹੋ ਗਿਆ? Exponent notation. ਤੇ ਇੱਕ ਚੀਜ਼ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਕਿ ਜਿਹੜਾ ਫਲੋਟਿੰਗ ਪੁਆਇੰਟ ਨੰਬਰ ਹੈ, ਇਹਦਾ ਪ੍ਰੀਸੀਜ਼ਨ 17 ਡੈਸੀਮਲ ਡਿਜਿਟਸ ਹੁੰਦਾ ਹੈ। 17 ਡੈਸੀਮਲ ਡਿਜਿਟਸ ਦਾ ਮਤਲਬ ਇਹ ਹੈ ਕਿ ਅਗਰ ਅਸੀਂ ਕਿਸੇ ਨੰਬਰ ਨੂੰ ਭਾਗ ਕਰਦੇ ਹਾਂ ਤੇ ਡੈਸੀਮਲ ਤੋਂ ਬਾਅਦ 16 ਡਿਜਿਟਸ ਆਉਣਗੇ, ਤੇ ਜੇਕਰ ਆਪਾਂ ਡੈਸੀਮਲ ਕਾਊਂਟ ਕਰ ਲਈਏ ਤੇ ਕਿੰਨਾ ਬਣ ਗਿਆ? 17। ਇਹ ਵਾਈਵਾ ਦਾ ਕੁਐਸਚਨ ਹੈ, ਆਪਣੇ ਮਾਈਂਡ 'ਚ ਤੁਸੀਂ ਰੱਖ ਸਕਦੇ ਹੋ। ਦੂਜਾ ਪ੍ਰਸ਼ਨ, ਤੁਸੀਂ ਪਾਈਥਨ ਦੇ ਬੂਲੀਅਨ ਡਾਟਾ ਟਾਈਪ ਬਾਰੇ ਕੀ ਜਾਣਦੇ ਹੋ? ਬੂਲੀਅਨ ਬਾਰੇ ਤੁਹਾਨੂੰ ਪਿਛਲੇ ਪਾਠ 'ਚ ਵੀ ਪੜ੍ਹਾਇਆ ਸੀ। ਇਸ ਵਿੱਚ ਅਸੀਂ ਸਿਰਫ ਦੋ ਕੀਮਤਾਂ ਸਹੀ ਟਰੂ ਅਤੇ ਗਲਤ ਮਤਲਬ ਫਾਲਸ ਸਟੋਰ ਕਰ ਸਕਦੇ ਹਾਂ। ਅੰਦਰੂਨੀ ਤੌਰ ਤੇ ਸਹੀ ਮੁੱਲ ਨੂੰ 1 ਦੁਆਰਾ ਅਤੇ ਗਲਤ ਮੁੱਲ ਨੂੰ 0 ਦੁਆਰਾ ਦਰਸਾਇਆ ਜਾਂਦਾ ਹੈ। ਇਸ ਦੇ ਲਈ ਬੂਲ ਕੀਵਰਡ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀ ਵਰਤੋਂ ਡਿਸੀਜਨ ਮੇਕਿੰਗ ਕੰਮਾਂ ਲਈ ਕੀਤੀ ਜਾਂਦੀ ਹੈ। ਜਦੋਂ ਸਹੀ ਜਾਂ ਗਲਤ ਦਾ ਫੈਸਲਾ ਕਰਨਾ ਹੋਵੇ, ਉਸ ਸਮੇਂ ਆਪਾਂ ਬੂਲ ਕੀਵਰਡ ਦੀ ਜਾਂ ਬੂਲੀਅਨ ਡਾਟਾ ਟਾਈਪ ਦੀ ਵਰਤੋਂ ਕਰਦੇ ਹਾਂ। ਨੰਬਰ 3, ਪਾਈਥਨ ਵਿੱਚ ਸੀਕੁਐਂਸ ਡਾਟਾ ਟਾਈਪ ਕੀ ਹਨ? ਉਹਨਾਂ ਦੇ ਨਾਂ ਲਿਖੋ। ਇਸ ਵਿੱਚ ਅਸੀਂ ਇੱਕ ਸਮੇਂ ਵਿੱਚ ਇੱਕ ਤੋਂ ਵੱਧ ਡਾਟਾ ਆਈਟਮਸ ਨੂੰ ਸਟੋਰ ਕਰ ਸਕਦੇ ਹਾਂ। ਸੀਕੁਐਂਸ ਡਾਟਾ ਟਾਈਪ ਦੀਆਂ ਤਿੰਨ ਕਿਸਮਾਂ ਹਨ, ਉਹ ਕਿਹੜੇ-ਕਿਹੜੇ ਨੇ? ਨੰਬਰ 1, ਸਟ੍ਰਿੰਗ। ਜਦੋਂ ਅਸੀਂ ਕਰੈਕਟਰਸ ਦੇ ਸਮੂਹ ਨੂੰ ਸਿੰਗਲ ਕੋਟਸ, ਡਬਲ ਕੋਟਸ ਜਾਂ ਟ੍ਰਿਪਲ ਕੋਟਸ ਵਿੱਚ ਲਿਖਦੇ ਹਾਂ ਤਾਂ ਉਸ ਨੂੰ ਸਟ੍ਰਿੰਗ ਕਿਹਾ ਜਾਂਦਾ ਹੈ। ਪਿਛਲੇ ਪਾਠ 'ਚ ਲਿਟਰੇਚਰ ਤੁਹਾਨੂੰ ਪੜ੍ਹਾਇਆ ਸੀ। ਇਹ ਸੇਮ ਚੀਜ਼ ਹੈ, ਸੇਮ ਡੈਫੀਨੇਸ਼ਨ ਹੈ ਜਿਹੜੀ ਤੁਸੀਂ ਇੱਥੇ ਲਿਖ ਸਕਦੇ ਹੋ। ਜਿੱਦਾਂ ਉਦਾਹਰਨ 'ਚ ਲਿਖਿਆ ਨੇਮ ਬਰਾਬਰ ਡਬਲ ਕੋਟਸ ਵਿੱਚ ਅਨੁਜ। ਜੇ ਮੈਂ ਸਿੰਗਲ ਕੋਮੇ 'ਚ ਲਿਖਾਂ, ਟ੍ਰਿਪਲ ਕੋਟਸ ਵਿੱਚ ਲਿਖਾਂ, ਤਾਂ ਵੀ ਇਹ ਸਟ੍ਰਿੰਗ ਹੀ ਰਹੇਗਾ। ਤੇ ਸਟ੍ਰਿੰਗ ਦੇ ਵਿੱਚ ਆਪਾਂ ਨਾਮ, father name, mother name, address, city, mobile number ਕੁਝ ਵੀ ਲਿਖ ਸਕਦੇ ਹਾਂ।
ਨੰਬਰ 2, ਟਪਲ। ਇਹ ਡਾਟਾ ਆਈਟਮਸ ਦਾ ਇੱਕ ਕ੍ਰਮਬੱਧ ਸਮੂਹ ਹੈ ਜਿਸ ਵਿੱਚ ਡਾਟਾ ਆਈਟਮਸ ਕਿਸੇ ਵੀ ਕਿਸਮ ਦੀਆਂ ਹੋ ਸਕਦੀਆਂ ਹਨ, ਮਤਲਬ ਕਿਸੇ ਵੀ ਟਾਈਪ ਦੀ ਹੋ ਸਕਦੀਆਂ ਹਨ। ਟੱਪਲ ਮਿਊਟੇਬਲ ਨਹੀਂ ਹੁੰਦਾ, ਮਤਲਬ ਇਹਦੇ 'ਚ ਆਪਾਂ ਬਦਲਾਵ ਨਹੀਂ ਕਰ ਸਕਦੇ। ਪ੍ਰੋਗਰਾਮ ਦੀ ਐਗਜ਼ੀਕਿਊਸ਼ਨ ਦੇ ਦੌਰਾਨ ਜੋ ਡਾਟਾ ਐਂਟਰ ਕਰ ਦਿੱਤਾ ਉਹ ਪੂਰੇ ਪ੍ਰੋਗਰਾਮ ਦੇ ਦੌਰਾਨ ਸੇਮ ਹੀ ਰਹੇਗਾ। ਉਦਾਹਰਨ ਵਜੋਂ ਮੈਂ ਬੁੱਕਸ ਨਾਮ ਦਾ ਇੱਕ ਟੱਪਲ ਬਣਾ ਰਿਹਾ, is equal to, ਇਹਦੇ ਲਈ ਰਾਊਂਡ ਬ੍ਰੈਕਟ ਜਾਂ ਪੈਰੈਂਥੇਸਿਸ ਯੂਜ਼ ਹੁੰਦੀਆਂ, ਤੇ ਡਬਲ ਕੋਟਸ 'ਚ ਮੈਂ ਬੁੱਕਸ ਦੇ ਨਾਮ ਲਿਖਤੇ C, C++, Python, ਤੇ ਇਹ ਸਾਡਾ ਕੀ ਹੈ? ਟੱਪਲ। ਤੇ ਟੱਪਲ ਬਾਰੇ ਯਾਦ ਰੱਖਣਾ ਕਿ ਟੱਪਲ ਜਿਹੜੀ ਹੈ ਉਹ ਪੈਰੈਂਥੇਸਿਸ ਦੇ ਅੰਦਰ ਜਾਂ ਰਾਊਂਡ ਬ੍ਰੈਕਟ ਦੇ ਅੰਦਰ ਆਉਂਦੀ ਹੈ। ਨੰਬਰ 3, ਲਿਸਟ। ਇਹ ਡਾਟਾ ਆਈਟਮਸ ਦਾ ਇੱਕ ਕ੍ਰਮਬੱਧ ਸਮੂਹ ਹੈ ਜਿਸ ਵਿੱਚ ਡਾਟਾ ਆਈਟਮ ਇੱਕੋ ਕਿਸਮ ਦੀਆਂ ਵੀ ਹੋ ਸਕਦੀਆਂ ਹਨ ਅਤੇ ਵੱਖ-ਵੱਖ ਕਿਸਮ ਦੀਆਂ, ਮਤਲਬ ਦੋਨੋਂ ਕਿਸਮ ਦੀਆਂ ਜਿਹੜੀਆਂ ਆਈਟਮਸ ਇਹਦੇ 'ਚ ਆ ਸਕਦੀਆਂ ਨੇ। ਲਿਸਟ ਮਿਊਟੇਬਲ ਹੁੰਦੀ ਹੈ। ਹੁਣ ਇੱਥੇ ਮਿਊਟੇਬਲ ਦਾ ਮਤਲਬ ਹੈ ਕਿ ਲਿਸਟ ਵਿੱਚ ਅਸੀਂ ਪ੍ਰੋਗਰਾਮ ਦੀ ਐਗਜ਼ੀਕਿਊਸ਼ਨ ਦੇ ਦੌਰਾਨ ਕਿਸੇ ਵੀ ਟਾਈਮ ਇਹਦੇ 'ਚ ਬਦਲਾਵ ਕਰ ਸਕਦੇ ਹਾਂ, ਕਿਸੇ ਆਈਟਮ ਨੂੰ ਐਡ ਕਰ ਸਕਦੇ ਹਾਂ, ਡਿਲੀਟ ਕਰ ਸਕਦੇ ਹਾਂ, ਮੋਡੀਫਾਈ ਕਰ ਸਕਦੇ ਹਾਂ ਜਾਂ ਰੀਅਰੇਂਜ ਵੀ ਕਰ ਸਕਦੇ ਹਾਂ। ਉਦਾਹਰਨ ਵਜੋਂ ਇਹਦੇ ਲਈ ਬੁੱਕਸ ਬਰਾਬਰ ਮੈਂ ਸਕੁਏਅਰ ਬ੍ਰੈਕਟ 'ਚ ਲਿਖਿਆ C, C++ ਤੇ ਪਾਈਥਨ। ਹੁਣ ਇਹਦੇ ਵਿੱਚ ਕੀ ਵਰਤੀ ਜਾਂਦੀ ਹੈ? Square bracket. Number 4, ਢੁਕਵੀਆਂ ਉਦਾਹਰਨਾਂ ਦੇ ਕੇ ਓਪਰੈਂਡਸ ਦੀ ਵਿਆਖਿਆ ਕਰੋ। ਓਪਰੈਂਡ ਇੱਕ ਵੇਰੀਏਬਲ ਹੁੰਦਾ ਹੈ ਜਿਸ ਤੇ ਵੱਖ-ਵੱਖ ਆਪਰੇਸ਼ਨ ਜਾਂ ਗਣਨਾਵਾਂ ਕੀਤੀਆਂ ਜਾ ਸਕਦੀਆਂ ਹਨ। ਇੱਕ ਵੇਰੀਏਬਲ ਜਾਂ ਲਿਟਰਲ ਹੋ ਸਕਦਾ ਹੈ। ਵੇਰੀਏਬਲ ਉਹ ਆਇਡੈਂਟੀਫਾਇਰ ਹੁੰਦਾ ਹੈ ਜਿਹਦੀ ਕੀਮਤ ਨੂੰ ਬਦਲਿਆ ਜਾ ਸਕਦਾ ਹੈ, ਤੇ ਲਿਟਰਲ ਉਹ ਆਇਡੈਂਟੀਫਾਇਰ ਹੁੰਦਾ ਹੈ ਜਿਹਦੀ ਵੈਲਿਊ ਫਿਕਸ ਹੁੰਦੀ ਹੈ, ਜਿਹਦੀ ਵੈਲਿਊ ਨੂੰ ਬਦਲਿਆ ਨਹੀਂ ਜਾ ਸਕਦਾ। ਉਦਾਹਰਨ ਵਜੋਂ ਜਿਹਦਾ ਲਿਖਿਆ ਮੈਂ c ਬਰਾਬਰ a ਜਮ੍ਹਾਂ b, ਤੇ ਇਹਦੇ ਵਿੱਚ ਤੁਹਾਨੂੰ ਆਪਰੇਟਰ ਬਾਰੇ ਵੀ ਸਮਝਣਾ ਜ਼ਰੂਰੀ ਹੈ, ਕਿਉਂਕਿ ਓਪਰੈਂਡ ਦੀ ਵੈਲਿਊ ਤਾਂ ਹੀ ਹੈ ਜੇ ਤੁਹਾਨੂੰ ਆਪਰੇਟਰ ਬਾਰੇ ਪਤਾ ਹੋਏਗਾ। ਇੱਥੇ ਮੈਂ ਬਰਾਬਰ ਤੇ ਪਲੱਸ ਦੋ ਸਿੰਬਲ ਯੂਜ਼ ਕੀਤੇ ਹੈ, ਦੋ ਚਿੰਨ੍ਹ ਯੂਜ਼ ਕੀਤੇ ਹੈ, ਜਿਨ੍ਹਾਂ ਨੂੰ ਆਪਰੇਟਰ ਕਿਹਾ ਜਾਂਦਾ ਹੈ। ਤੇ ਓਪਰੈਂਡ ਸਾਡੇ ਕਿਹੜੇ ਕਿਹੜੇ ਹੈ? C, A ਤੇ B। Operator ਉਹ ਚਿੰਨ੍ਹ ਹੁੰਦੇ ਨੇ ਜਿਹੜੇ ਕਿਸ ਕੰਮ ਆਉਂਦੇ ਨੇ? ਗਣਨਾਵਾਂ ਕਰਨ ਦੇ ਕੰਮ ਆਉਂਦੇ ਨੇ। ਜਿਵੇਂ ਕਿ ਪਲੱਸ ਕੀ ਕਰ ਰਿਹਾ ਹੈ? A ਤੇ B ਦੀ ਵੈਲਿਊ ਨੂੰ ਜੋੜ ਰਿਹਾ ਹੈ, ਤੇ is equal to ਕੀ ਕਰ ਰਿਹਾ? ਬਰਾਬਰ ਦਾ ਚਿੰਨ੍ਹ ਕੀ ਕਰ ਰਿਹਾ? ਸੱਜੇ ਪਾਸੇ ਵੈਲਿਊ ਜਿਹੜਾ A ਤੇ B ਦਾ ਜੋੜ ਆਏਗਾ ਉਹਨੂੰ C ਦੇ ਵਿੱਚ ਸਟੋਰ ਕਰ ਰਿਹਾ ਹੈ। ਤੇ ਇਸ ਉਦਾਹਰਨ 'ਚ A, B ਤੇ C ਓਪਰੈਂਡ ਨੇ ਤੇ is equal to ਤੇ ਪਲੱਸ ਦੋਨੋਂ ਕੀ ਨੇ? ਆਪਰੇਟਰ। ਆਪਰੇਟਰਾਂ ਅਤੇ ਓਪਰੈਂਡਾਂ ਦੇ ਅਜਿਹੇ ਸੁਮੇਲ ਨੂੰ ਐਕਸਪਰੈਸ਼ਨ ਕਿਹਾ ਜਾਂਦਾ ਹੈ। ਜੇ ਆਪਾਂ ਪੂਰਾ ਬੋਲਣਾ ਹੋਵੇ C ਬਰਾਬਰ A ਜਮ੍ਹਾਂ B, ਜਿਸ 'ਚ ਓਪਰੈਂਡ ਤੇ ਆਪਰੇਟਰ ਦੋਨੋਂ ਵਰਤੇ ਜਾ ਰਹੇ ਹੈ, ਇਸ ਨੂੰ ਐਕਸਪਰੈਸ਼ਨ ਕਿਹਾ ਜਾਂਦਾ ਹੈ। ਤੇ ਐਕਸਪਰੈਸ਼ਨ ਇੱਕ ਫਾਰਮੂਲੇ ਦੇ ਵਾਂਗ ਨਜ਼ਰ ਆਉਂਦਾ ਹੈ, ਤੁਸੀਂ ਦੇਖ ਸਕਦੇ ਹੋ।
ਪੰਜਵਾਂ ਪ੍ਰਸ਼ਨ ਹੈ, ਅਰਥਮੈਟਿਕ ਓਪਰੇਟਰ ਕੀ ਹੁੰਦੇ ਹਨ? ਉਦਾਹਰਨਾਂ ਦਿਓ। ਅਰਥਮੈਟਿਕ ਓਪਰੇਟਰਾਂ ਦੀ ਵਰਤੋਂ ਅਰਥਮੈਟਿਕ ਓਪਰੇਸ਼ਨ ਕਰਨ ਲਈ ਕੀਤੀ ਜਾਂਦੀ ਹੈ। ਇਸ ਦੀਆਂ 7 ਕਿਸਮਾਂ ਹਨ। ਨੰਬਰ 1 ਪਲੱਸ, ਇਹਦਾ ਮਤਲਬ ਹੈ ਜੋੜ, ਜਿਵੇਂ 2 + 2 4। ਨੰਬਰ 2 ਮਾਈਨਸ, ਇਹਦਾ ਮਤਲਬ ਹੈ ਘਟਾਓ, ਜਿਹਦਾ 6 - 3 ਆਨਸਰ ਆ ਗਿਆ 3। ਨੰਬਰ 3 ਹੈ ਸਟਾਰ, ਇਹਦਾ ਮਤਲਬ ਹੈ ਗੁਣਾ, 4 ਗੁਣਾ 2 8। ਨੰਬਰ 4 ਹੈ ਸਲੈਸ਼, ਇਹਨੂੰ ਕਹਿੰਦੇ ਆ ਰੀਅਲ ਡਿਵੀਜ਼ਨ। 10 ਨੂੰ 3 ਨਾਲ ਭਾਗ ਕੀਤਾ, ਆਨਸਰ ਆਇਆ 3.3, 3.3। ਮਤਲਬ ਰੀਅਲ ਡਿਵੀਜ਼ਨ 'ਚ ਕੀ ਹੈ, ਜਦੋਂ ਦੋ ਨੰਬਰਾਂ ਨੂੰ ਆਪਸ 'ਚ ਭਾਗ ਕਰਾਂਗੇ ਤੇ ਡੈਸੀਮਲ ਪਾਰਟ ਜਿਹੜਾ ਉਹ ਵੀ ਨਜ਼ਰ ਆਵੇਗਾ। ਪੰਜਵਾਂ ਡਬਲ ਸਲੈਸ਼, ਇਹਨੂੰ ਕਹਿੰਦੇ ਆ ਇੰਟੀਜ਼ਰ ਡਿਵੀਜ਼ਨ। ਇੰਟੀਜ਼ਰ ਡਿਵੀਜ਼ਨ 'ਚ ਕੀ ਹੁੰਦਾ? ਡੈਸੀਮਲ ਪੁਆਇੰਟ ਤੋਂ ਬਾਅਦ ਵਾਲਾ ਭਾਗ ਨਹੀਂ ਆਉਂਦਾ ਤੇ 10 ਨੂੰ 3 ਨਾਲ ਭਾਗ ਕੀਤਾ, ਸਿਰਫ 3 ਚੁੱਕੇਗਾ, ਡੈਸੀਮਲ ਪੁਆਇੰਟ ਵਾਲਾ ਭਾਗ ਨਹੀਂ ਉਠਾਏਗਾ। ਨੰਬਰ 6 ਪਰਸੈਂਟੇਜ, ਇਹਨੂੰ ਕਹਿੰਦੇ ਮੋਡੂਲਸ ਜਾਂ ਰਿਮਾਈਂਡਰ। ਇਹ ਕੀ ਕਰਦਾ? ਦੋ ਨੰਬਰਾਂ ਨੂੰ ਭਾਗ ਕਰਨ ਤੋਂ ਬਾਅਦ ਰਿਮਾਈਂਡਰ ਦੱਸਦਾ ਹੈ, ਜਿਹਦਾ 10 ਪਰਸੈਂਟੇਜ 3, 3 3 9, ਥੱਲੇ ਬਾਕੀ ਕੀ ਬਚਿਆ, ਸ਼ੇਸ਼ ਕੀ ਬਚਿਆ 1। ਸੋ ਰਿਮਾਈਂਡਰ ਕੱਢਣ ਦੇ ਕੰਮ ਆਉਂਦਾ ਹੈ ਮੋਡੂਲਸ। ਨੰਬਰ 7 ਡਬਲ ਸਟਾਰ, ਇਹਨੂੰ ਐਕਸਪੋਨੈਂਟ ਵੀ ਕਹਿੰਦੇ ਆ ਜਾਂ ਪਾਵਰ ਵੀ ਕਹਿੰਦੇ ਆ। ਜਿਹਦੇ ਲਿਖਿਆ 6 ਸਟਾਰ ਸਟਾਰ 2, ਇਹਦਾ ਮਤਲਬ 6 ਦੀ ਪਾਵਰ, 6 ਦਾ ਸਕੁਏਅਰ, ਤੇ ਕਿੰਨਾ ਹੋ ਗਿਆ? 36। ਨੰਬਰ 6 ਐਕਸਪਰੈਸ਼ਨ ਕੀ ਹੁੰਦਾ ਹੈ? ਇਹ ਇੱਕ ਫਾਰਮੂਲੇ ਦੇ ਵਾਂਗ ਹੈ। ਇਹ ਓਪਰੈਂਡ ਅਤੇ ਓਪਰੇਟਰਾਂ ਦਾ ਸੁਮੇਲ ਹੈ। ਐਕਸਪਰੈਸ਼ਨ ਤਿੰਨ ਕਿਸਮ ਦੇ ਹੁੰਦੇ ਹਨ। ਨੰਬਰ 1 ਅਰਥਮੈਟਿਕ ਐਕਸਪਰੈਸ਼ਨ, ਇਸ ਦੀ ਵਰਤੋਂ ਗਣਿਤ ਦੀਆਂ ਗਣਨਾਵਾਂ ਕਰਨ ਲਈ ਕੀਤੀ ਜਾਂਦੀ ਹੈ। ਜਿੱਦਾਂ ਲਿਖਿਆ ਮੈਂ a the value 10, b ਦੀ 5 ਤੇ c ਲਿਆ 1, ਤੇ c ਬਰਾਬਰ a ਜਮ੍ਹਾਂ b, ਤੇ ਉੱਤਰ ਕਿੰਨਾ ਆਇਆ? 15। 10 ਜਮ੍ਹਾਂ 5 15। ਇਹ ਤੁਹਾਡਾ ਹੋਗਾ ਅਰਥਮੈਟਿਕ ਐਕਸਪਰੈਸ਼ਨ। ਇੱਕ ਹੁੰਦਾ ਰਿਲੇਸ਼ਨਲ ਐਕਸਪਰੈਸ਼ਨ। ਇਸ ਦੀ ਵਰਤੋਂ ਦੋ ਓਪਰੈਂਡਸ ਦੀ ਤੁਲਨਾ ਕਰਨ ਲਈ ਕੀਤੀ ਜਾਂਦੀ ਹੈ ਕਿ ਦੋ ਓਪਰੈਂਡਸ ਨੂੰ ਕੰਪੇਅਰ ਕਰਨਾ ਹੈ। ਇਹ ਸਹੀ ਜਾਂ ਗਲਤ ਦਾ ਫੈਸਲਾ ਕਰਦੇ ਨੇ, ਟਰੂ ਜਾਂ ਫਾਲਸ ਵੈਲਿਊ ਦਿੰਦੇ ਨੇ। ਜਿਹਦਾ ਲਿਖਿਆ a ਦੀ 10 ਤੇ b ਦੀ 5, ਮੈਂ ਲਿਖਿਆ a greater than b। ਇਹਦਾ ਮਤਲਬ ਹੈ ਕਿ ਕਹਿੰਦਾ ਕਿ a ਜਿਹੜਾ b ਤੋਂ ਵੱਡਾ ਹੈ। ਸੋ a the value 10 ਹੈ, b 5 ਹੈ, ਤੇ 10 5 ਤੋਂ ਵੱਡਾ ਹੁੰਦਾ ਹੈ, ਇਸ ਕਰਕੇ ਆਨਸਰ ਕੀ ਆਏਗਾ? ਸਹੀ। ਨੰਬਰ 3 ਲੋਜੀਕਲ ਐਕਸਪਰੈਸ਼ਨ, ਇਸ ਦੀ ਵਰਤੋਂ ਦੋ ਜਾਂ ਦੋ ਤੋਂ ਵੱਧ ਰਿਲੇਸ਼ਨਲ ਐਕਸਪ੍ਰੈਸ਼ਨਸ ਨੂੰ ਇਕੱਠਾ ਕਰਨ ਲਈ ਕੀਤੀ ਜਾਂਦੀ ਹੈ। ਜਿਵੇਂ ਲਿਖਿਆ ਉਦਾਹਰਨ ਵਜੋਂ a the value 10, b ਦੀ 5, c ਦੀ 8। ਇੱਥੇ ਲਿਖਿਆ a greater than b and a greater than c। ਜਿਹੜਾ and ਹੈ ਇੱਕ ਲੋਜੀਕਲ ਓਪਰੇਟਰ ਹੈ। ਇਹਦੇ ਵਿੱਚ and 'ਚ ਹੁੰਦਾ ਕਿ ਦੋਨੋਂ ਕੰਡੀਸ਼ਨਾਂ ਸਹੀ ਹੋਣਗੀਆਂ ਤੇ ਆਨਸਰ ਸਹੀ ਆਵੇਗਾ, ਤੇ ਇੱਕ ਕੰਡੀਸ਼ਨ ਵੀ ਗਲਤ ਹੋਗੀ ਤੇ ਆਨਸਰ ਫਾਲਸ ਆਵੇਗਾ। ਜਿੱਦਾਂ a greater than b, a the value 10 ਹੈ, b ਦੀ 5 ਹੈ, ਇਹਦਾ ਮਤਲਬ ਹੈ ਕਿ 10 5 ਤੋਂ ਵੱਡਾ ਹੈ ਤੇ ਪਹਿਲੀ ਕੰਡੀਸ਼ਨ ਟਰੂ ਹੋ ਗਈ। ਉਸ ਤੋਂ ਸੱਜੇ ਪਾਸੇ a greater than c, ਕਿ 10 8 ਤੋਂ ਵੀ ਵੱਡਾ ਹੈ, ਸੋ a b ਤੋਂ ਵੀ ਵੱਡਾ ਹੈ, ਆਨਸਰ ਟਰੂ ਆਇਆ, ਤੇ a c ਤੋਂ ਵੀ ਵੱਡਾ ਹੈ, ਆਨਸਰ ਟਰੂ ਆਇਆ, ਇਸ ਕਰਕੇ ਆਨਸਰ ਕੀ ਆਇਆ? ਸਹੀ। ਅਗਰ ਦੋਨਾਂ ਐਕਸਪਰੈਸ਼ਨ ਵਿੱਚੋਂ ਇੱਕ ਵੀ ਗਲਤ ਹੋ ਜਾਂਦਾ ਤੇ ਆਨਸਰ ਆਉਣਾ ਸੀ ਗਲਤ।
ਅੱਗੇ ਹੈ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਪਹਿਲਾ ਪ੍ਰਸ਼ਨ ਹੈ, ਡਾਟਾ ਟਾਈਪਸ ਤੋਂ ਤੁਹਾਡਾ ਕੀ ਭਾਵ ਹੈ? ਪਾਈਥਨ ਵਿੱਚ ਵਰਤੇ ਜਾਣ ਵਾਲੇ ਵੱਖ-ਵੱਖ ਆਮ ਸਟੈਂਡਰਡ ਡਾਟਾ ਟਾਈਪਸ ਨੂੰ ਦਰਸਾਉਂਦਾ ਇੱਕ ਚਾਰਟ ਬਣਾਓ। ਡਾਟਾ ਟਾਈਪਸ ਦਾ ਅਰਥ ਹੈ ਕਿ ਵੇਰੀਏਬਲ ਵਿੱਚ ਕਿਹੜੀ-ਕਿਹੜੀ ਕਿਸਮ ਦਾ ਡਾਟਾ ਸਟੋਰ ਕੀਤਾ ਜਾ ਸਕਦਾ ਹੈ, ਉਹਨਾਂ ਦੀ ਕੀ ਰੇਂਜ ਹੋ ਸਕਦੀ ਹੈ, ਉਹਨੂੰ ਡਾਟਾ ਟਾਈਪ ਕਿਹਾ ਜਾਂਦਾ ਹੈ। ਇਹਦਾ ਚਾਰਟ ਦੇਖ ਸਕਦੇ ਹੋ, ਪਾਈਥਨ ਡਾਟਾ ਟਾਈਪਸ। ਪਹਿਲਾ ਹੁੰਦਾ ਨੂਮੈਰਿਕ ਡਾਟਾ ਟਾਈਪ। ਨੂਮੈਰਿਕ ਵਿੱਚ ਤਿੰਨ ਆਉਂਦੇ ਨੇ, ਇੰਟੀਜ਼ਰ, ਫਲੋਟਿੰਗ ਤੇ ਕੰਪਲੈਕਸ। ਦੂਜਾ ਹੁੰਦਾ ਬੂਲੀਅਨ। ਬੂਲੀਅਨ ਜਿਹੜਾ ਸਹੀ ਜਾਂ ਗਲਤ ਨਤੀਜਾ ਦਿੰਦੇ ਨੇ। ਤੇ ਨੰਬਰ 3 ਹੈ ਸੀਕੁਐਂਸ। ਸੀਕੁਐਂਸ 'ਚ ਸਟ੍ਰਿੰਗ, ਟੱਪਲ, ਲਿਸਟ ਤੇ ਰੇਂਜ ਆਉਂਦੇ ਨੇ। ਤੇ ਉਸ ਤੋਂ ਬਾਅਦ ਹੈ ਸੈੱਟ। ਸੈੱਟ ਆਪਣੇ ਆਪ 'ਚ ਡਾਟਾ ਟਾਈਪ ਹੈ। ਮੈਪਿੰਗ, ਇਹ 'ਚ ਡਿਕਸ਼ਨਰੀ ਆਉਂਦੀ ਹੈ, ਇੱਕ ਹੁੰਦਾ ਨਨ। ਇਹ ਸੀ ਡਾਟਾ ਟਾਈਪ ਦਾ ਚਾਰਟ। ਪੇਪਰ 'ਚ ਤੁਸੀਂ ਚਾਰਟ ਬਣਾ ਕੇ ਆਪਣਾ ਪੇਪਰ ਕਰ ਸਕਦੇ ਹੋ, ਬਟ ਇਹ ਜਿਹੜੇ ਟੌਪਿਕਸ ਹੈ ਇਹਨਾਂ ਨੂੰ ਮੈਂ ਵਨ ਬਾਏ ਵਨ ਤੁਹਾਨੂੰ ਸਮਝਾਵਾਂਗਾ, ਕਿਉਂਕਿ ਜਦੋਂ ਤੱਕ ਤੁਹਾਨੂੰ ਇਹ ਟੌਪਿਕਸ ਦੀ ਕਲੈਰਿਟੀ ਨਹੀਂ ਹੋਵੇਗੀ ਤਾਂ ਤੁਸੀਂ ਅੱਛੀ ਤਰ੍ਹਾਂ ਇਹਨੂੰ ਅੰਡਰਸਟੈਂਡ ਨਹੀਂ ਕਰ ਪਾਓਗੇ, ਤੇ ਅੱਗੇ ਇਹਨਾਂ ਦਾ ਪ੍ਰੈਕਟੀਕਲ ਪੋਰਸ਼ਨ ਵੀ ਤਾਂ ਹੀ ਸਮਝ ਆਵੇਗਾ ਜੇ ਤੁਹਾਨੂੰ ਇਹਨਾਂ ਦੇ ਡੈਫੀਨੇਸ਼ਨਸ ਆਉਂਦੀਆਂ ਹੋਣਗੀਆਂ। ਪੇਪਰ ਪੁਆਇੰਟ ਆਫ View ਨਾਲ ਤੁਸੀਂ ਇਹਨਾਂ ਬਣਾ ਸਕਦੇ ਹੋ ਚਾਰਟ ਜੋ ਪੁੱਛਿਆ ਗਿਆ, ਬਟ ਆਪਣੀ ਨੌਲੇਜ ਲਈ ਤੇ ਇਹਨੂੰ ਡੀਪਲੀ ਅੰਡਰਸਟੈਂਡ ਕਰਨ ਲਈ ਇਸ ਕੁਐਸਚਨ ਨੂੰ ਅੱਗੇ ਮੈਂ ਇਲੈਬੋਰੇਟ ਕਰਾਂਗਾ। ਸੋ ਵਨ ਬਾਏ ਵਨ ਦੇਖਦੇ ਹਾਂ। ਪਹਿਲੇ ਨੂਮੈਰਿਕ ਡਾਟਾ ਟਾਈਪ। ਇਸ ਵਿੱਚ ਸਿਰਫ ਅੰਕਾਂ ਜਾਂ ਨੰਬਰਾਂ ਦੀ ਵਰਤੋਂ ਹੁੰਦੀ ਹੈ। ਇਹ ਤਿੰਨ ਕਿਸਮ ਦੇ ਹੁੰਦੇ ਹਨ, ਲਿਟਰੇਚਰ ਵੀ ਪੜ੍ਹਾਇਆ ਸੀ। ਨੰਬਰ ਊੜਾ ਭਾਗ ਹੈ ਇੰਟੀਜ਼ਰ ਡਾਟਾ ਟਾਈਪ। ਇਸ ਵਿੱਚ ਨੰਬਰਾਂ ਦੇ ਨਾਲ ਦਸ਼ਮਲਵ ਦੀ ਵਰਤੋਂ ਨਹੀਂ ਹੁੰਦੀ, ਮਤਲਬ ਇਹ 'ਚ ਡੈਸੀਮਲ ਪੁਆਇੰਟ ਨਹੀਂ ਆਉਂਦਾ, ਨੈਗੇਟਿਵ ਪੋਜ਼ਿਟਿਵ ਦੋਨੋਂ ਨੰਬਰ ਆ ਸਕਦੇ ਨੇ। ਉਦਾਹਰਨ ਵਜੋਂ ਜਿੱਦਾਂ 0, 10, 99, -15, ਮਤਲਬ ਕੋਈ ਵੀ ਨੈਗੇਟਿਵ ਪੋਜ਼ਿਟਿਵ ਨੰਬਰ ਆ ਸਕਦਾ ਹੈ, ਪਰ ਡੈਸੀਮਲ ਪੁਆਇੰਟ ਨਹੀਂ ਆਵੇਗਾ। ਨੰਬਰ 2 ਰੀਅਲ ਜਾਂ ਫਲੋਟ ਡਾਟਾ ਟਾਈਪ। ਇਸ ਵਿੱਚ ਨੰਬਰਾਂ ਦੇ ਨਾਲ ਦਸ਼ਮਲਵ ਦੀ ਵਰਤੋਂ ਹੁੰਦੀ ਹੈ, ਪਰ ਡੈਸੀਮਲ ਪੁਆਇੰਟ ਦੀ ਵਰਤੋਂ ਹੁੰਦੀ ਹੈ। ਉਦਾਹਰਨ ਵਜੋਂ ਦਾ 90.6, 2.5, -65.7, ਮਤਲਬ ਕੋਈ ਵੀ ਨੈਗੇਟਿਵ ਪੋਜ਼ਿਟਿਵ ਨੰਬਰ ਆ ਸਕਦਾ ਹੈ। ਤੇ ਤੁਹਾਨੂੰ ਪਿੱਛੇ ਫਲੋਟਿੰਗ ਨੰਬਰ ਪੜ੍ਹਾਇਆ ਸੀ, ਉਹਦੇ 'ਚ ਵੀ ਤੁਸੀਂ ਕੰਟੈਂਟ ਯਾਦ ਕਰ ਸਕਦੇ ਹੋ। ਈੜੀ ਭਾਗ ਹੈ ਨੂਮੈਰਿਕ ਡਾਟਾ ਟਾਈਪ ਦਾ ਕੰਪਲੈਕਸ ਜਾਂ ਇਮੇਜਿਨਰੀ ਡਾਟਾ ਟਾਈਪ। ਇਸ ਵਿੱਚ ਕੰਪਲੈਕਸ ਨੰਬਰ a bj ਦੇ ਰੂਪ 'ਚ ਸ਼ਾਮਲ ਹੁੰਦੇ ਹਨ। ਇੱਥੇ a real part ਹੁੰਦਾ ਹੈ ਤੇ bj imaginary ਭਾਗ ਨੂੰ ਦਰਸਾਉਂਦਾ ਹੈ। ਨੰਬਰ 2 ਬੂਲੀਅਨ ਡਾਟਾ ਟਾਈਪ। ਪਹਿਲੇ ਤੁਹਾਨੂੰ ਇਹਦੇ ਪੜ੍ਹਾਇਆ, ਇਹ ਸਹੀ ਮਤਲਬ ਟਰੂ ਅਤੇ ਗਲਤ ਫਾਲਸ ਮੁੱਲ ਨੂੰ ਸਟੋਰ ਕਰ ਸਕਦਾ ਹੈ। ਇਸ ਦੇ ਲਈ ਬੂਲ ਕੀਵਰਡ ਦੀ ਵਰਤੋਂ ਹੁੰਦੀ ਹੈ। ਜੇਕਰ ਕੋਈ ਵੀ ਡਿਸੀਜਨ ਮੇਕਿੰਗ ਆਪਰੇਸ਼ਨ ਕਰਨਾ ਹੈ ਤਾਂ ਉਹਦੇ ਲਈ ਆਪਾਂ ਬੂਲੀਅਨ ਡਾਟਾ ਟਾਈਪ ਦੀ ਵਰਤੋਂ ਕਰਾਂਗੇ। ਨੰਬਰ 3 ਸੀਕੁਐਂਸ ਡਾਟਾ ਟਾਈਪ। ਇਸ ਵਿੱਚ ਅਸੀਂ ਇੱਕ ਸਮੇਂ ਵਿੱਚ ਇੱਕ ਤੋਂ ਵੱਧ ਡਾਟਾ ਆਈਟਮਸ ਨੂੰ ਸਟੋਰ ਕਰ ਸਕਦੇ ਹਾਂ।
ਸੀਕੁਐਂਸ ਡਾਟਾ ਟਾਈਪ ਦੀਆਂ ਤਿੰਨ ਕਿਸਮਾਂ ਹਨ। ਨੰਬਰ 1 ਸਟ੍ਰਿੰਗ, ਊੜਾ ਪਾਕ ਸਟ੍ਰਿੰਗ। ਜਦੋਂ ਅਸੀਂ ਕਰੈਕਟਰਸ ਦੇ ਸਮੂਹ ਨੂੰ ਸਿੰਗਲ ਕੋਟਸ, ਡਬਲ ਕੋਟਸ ਜਾਂ ਟ੍ਰਿਪਲ ਕੋਟਸ ਵਿੱਚ ਲਿਖਦੇ ਹਾਂ ਤਾਂ ਉਸ ਨੂੰ ਸਟ੍ਰਿੰਗ ਕਿਹਾ ਜਾਂਦਾ ਹੈ। ਉਦਾਹਰਨ ਵਜੋਂ ਜਿੱਦਾਂ ਮੈਂ ਨੇਮ ਲਿਖਿਆ ਡਬਲ ਕੋਟਸ 'ਚ ਅਨੁਜ, ਪਹਿਲੇ ਵੀ ਇਹਦੇ ਬਾਰੇ ਦੱਸਿਆ ਸੀ, ਡਬਲ ਕੋਟ, ਸਿੰਗਲ ਕੋਟ ਜਾਂ ਟ੍ਰਿਪਲ ਕੋਟਸ 'ਚ ਜਿੰਨੇ ਮਰਜ਼ੀ ਕਰੈਕਟਰ ਲਿਖ ਲਓ, ਉਹਨੂੰ ਸਟ੍ਰਿੰਗ ਕਿਹਾ ਜਾਂਦਾ ਹੈ। ਨੰਬਰ ਐੜਾ ਹੈ ਟੱਪਲ। ਇਹ ਡਾਟਾ ਆਈਟਮਸ ਦਾ ਇੱਕ ਕ੍ਰਮਬੱਧ ਸਮੂਹ ਹੈ ਜਿਸ ਵਿੱਚ ਡਾਟਾ ਆਈਟਮਸ ਕਿਸੇ ਵੀ ਕਿਸਮ ਦੀਆਂ ਹੋ ਸਕਦੀਆਂ ਹਨ। ਟੱਪਲ ਮਿਊਟੇਬਲ ਨਹੀਂ ਹੁੰਦਾ, ਮਤਲਬ ਇਹ 'ਚ ਆਪਾਂ ਬਦਲਾਵ ਨਹੀਂ ਕਰ ਸਕਦੇ ਤੇ ਇਹ 'ਚ ਰਾਊਂਡ ਬ੍ਰੈਕਟ ਵਰਤੀ ਜਾਂਦੀ ਹੈ। ਉਦਾਹਰਨ ਵਜੋਂ ਜਿੱਦਾਂ ਬੁੱਕਸ ਪੈਰੈਂਥੇਸਿਸ, ਜਿਹਨੂੰ ਰਾਊਂਡ ਬ੍ਰੈਕਟ ਕਹਿੰਦੇ ਆ, ਡਬਲ ਕੋਮੇ ਚ C, C++ ਤੇ ਪਾਈਥਨ, ਇਹ ਤੁਹਾਡਾ ਟੱਪਲ ਹੈ। ਅੱਗੇ ਲਿਸਟ। ਇਹ ਡਾਟਾ ਆਈਟਮਸ ਦਾ ਇੱਕ ਕ੍ਰਮਬੱਧ ਸਮੂਹ ਹੈ ਜਿਸ ਵਿੱਚ ਡਾਟਾ ਆਈਟਮਸ ਇੱਕੋ ਕਿਸਮ ਦੀਆਂ ਵੀ ਹੋ ਸਕਦੀਆਂ ਹਨ ਅਤੇ ਵੱਖ-ਵੱਖ ਕਿਸਮ ਦੀਆਂ ਵੀ ਹੋ ਸਕਦੀਆਂ ਹਨ। ਲਿਸਟ ਮਿਊਟੇਬਲ ਨਹੀਂ ਹੁੰਦੀ ਤੇ ਇਹਦੇ ਲਈ ਸਕੁਏਅਰ ਬ੍ਰੈਕਟ ਦੀ ਵਰਤੋਂ ਹੁੰਦੀ ਹੈ। ਮਿਊਟੇਬਲ ਹੁੰਦੀ ਹੈ ਮਤਲਬ ਕਿ ਇਹਦੇ ਵਿੱਚ ਆਪਾਂ ਕਿਸੇ ਵੀ ਟਾਈਮ ਤੇ ਬਦਲਾਵ ਕਰ ਸਕਦੇ ਹਾਂ। ਸਕੁਏਅਰ ਬ੍ਰੈਕਟ 'ਚ ਆਪਾਂ ਲਿਖਿਆ C, C++, Python, ਇਹ ਸਾਡਾ ਕੀ ਹੈ? ਲਿਸਟ। ਤੇ ਇਹਦੇ 'ਚ ਆਪਾਂ ਇੱਕ ਤੋਂ ਵੱਧ ਵੈਲਿਊ ਸਟੋਰ ਕਰ ਰਹੇ ਹਾਂ। ਅੱਗੇ ਹੈ ਰੇਂਜ। ਇਸ ਦੀ ਵਰਤੋਂ ਲੂਪ ਦੇ ਵਿੱਚ ਕੀਤੀ ਜਾਂਦੀ ਹੈ। ਆਪਾਂ ਨੈਕਸਟ ਚੈਪਟਰ 'ਚ ਲੂਪ ਬਾਰੇ ਪੜਾਂਗੇ। ਤਾਂ ਲੂਪ ਦਾ ਮਤਲਬ ਹੁੰਦਾ ਹੈ ਕਿਸੇ ਚੀਜ਼ ਨੂੰ ਬਾਰ-ਬਾਰ ਦੁਹਰਾਉਣਾ ਹੋਵੇ, ਰਿਪੀਟ ਕਰਨਾ ਹੋਵੇ, ਉਹਦੇ 'ਚ ਆਪਾਂ ਰੇਂਜ ਦੀ ਵਰਤੋਂ ਕਰਾਂਗੇ। ਨੰਬਰ 4 ਸੈੱਟ। ਚੌਥਾ ਡਾਟਾ ਟਾਈਪ ਸੈੱਟ। ਇਹ ਡਾਟਾ ਆਈਟਮਸ ਦਾ ਇੱਕ ਅਨਆਰਡਰਡ ਸਮੂਹ ਹੈ ਜਿਸ ਵਿੱਚ ਅਸੀਂ ਡੁਪਲੀਕੇਟ ਮੁੱਲ ਸਟੋਰ ਨਹੀਂ ਕਰ ਸਕਦੇ, ਡੁਪਲੀਕੇਟ ਵੈਲਿਊ ਸਟੋਰ ਨਹੀਂ ਕਰ ਸਕਦੇ। ਸੈੱਟ ਮਿਊਟੇਬਲ ਹੁੰਦੇ ਹਨ। ਮਿਊਟੇਬਲ ਦਾ ਮਤਲਬ ਕਿ ਇਹਦੇ 'ਚ ਵੀ ਆਪਾਂ ਬਦਲਾਵ ਕਰ ਸਕਦੇ ਹਾਂ। ਉਦਾਹਰਨ ਵਜੋਂ ਜੇ ਸੈੱਟ 1 ਲਿਆ, ਇਹ ਕਰਲੀ ਬ੍ਰੇਸਿਸ 'ਚ ਆਉਂਦਾ ਹੈ, ਪਠਾਨਕੋਟ, ਗੁਰਦਾਸਪੁਰ, ਜਲੰਧਰ, ਅਲੱਗ-ਅਲੱਗ ਸ਼ਹਿਰਾਂ ਦੇ ਮੈਂ ਨਾਮ ਲਏ ਹੈ। ਇਹ ਤੁਹਾਡਾ ਕੀ ਹੈ? ਸੈੱਟ। ਇਸ ਤੋਂ ਬਾਅਦ ਹੈ ਮੈਪਿੰਗ ਡਾਟਾ ਟਾਈਪ। ਇਸ ਵਿੱਚ ਡਾਟਾ ਆਈਟਮਸ ਨੂੰ ਕੀ ਮੁੱਲ, ਮਤਲਬ ਕੀ ਵੈਲਿਊ ਦੇ ਪੇਅਰ ਵਜੋਂ ਦਰਸਾਇਆ ਜਾਂਦਾ ਹੈ। ਉਦਾਹਰਨ ਵਜੋਂ ਡਿਕਸ਼ਨਰੀ, ਇਹ ਮਿਊਟੇਬਲ ਹੁੰਦੀ ਹੈ, ਮਤਲਬ ਇਹਦੇ 'ਚ ਵੀ ਬਦਲਾਵ ਕਰ ਸਕਦੇ ਹਾਂ ਤੇ ਇਹਦੇ ਲਈ ਕਰਲੀ ਬ੍ਰੇਸਿਸ ਦੀ ਵਰਤੋਂ ਹੁੰਦੀ ਹੈ। ਡਿਕਟ 1 ਸਾਡੀ ਡਿਕਸ਼ਨਰੀ ਹੈ ਜਿਸ 'ਚ ਕਰਲੀ ਬ੍ਰੇਸਿਸ 'ਚ ਜਿਹੜਾ ਨੇਮ ਹੈ, ਕੋਡ ਹੈ ਤੇ ਡੈਪਟ ਹੈ, ਇਹਨੂੰ ਕਹਿੰਦੇ ਕੀ, ਤੇ ਇਹਨਾਂ ਦੇ ਵੈਲਿਊ ਕੀ ਹੈ? ਨੇਮ ਦੀ ਵੈਲਿਊ ਅਨੁਸ਼, ਕੋਡ ਦੀ ਵੈਲਿਊ 1000 ਤੇ ਡੈਪਟ ਦੀ ਵੈਲਿਊ ਕੰਪਿਊਟਰ। ਇਹ ਇਹਦੀ ਕੀ ਹੈਗੀ ਵੈਲਿਊਜ਼। ਹੁਣ ਦੇਖਿਆ ਹੋਣਾ ਕਿ ਅਨੁਜ ਤੇ ਕੰਪਿਊਟਰ ਸਿੰਗਲ ਕੋਟਸ ਵਿੱਚ ਆ ਰਿਹਾ ਹੈ ਕਿਉਂਕਿ ਇਹ ਇਹਦੀਆਂ ਵੈਲਿਊਜ਼ ਹੈਗੇ ਸਟ੍ਰਿੰਗ ਟਾਈਪ ਦੀਆਂ, ਇਸ ਕਰਕੇ ਸਿੰਗਲ ਕੋਟਸ 'ਚ ਆਇਆ। ਲੇਕਿਨ ਜੇ 1000 ਹੈ, ਇੰਟੀਜ਼ਰ ਹੈ, ਇਸ ਕਰਕੇ ਸਿੱਧੀ ਵੈਲਿਊ ਆਈ ਹੈ। ਸੋ ਯਾਦ ਰੱਖਣਾ ਕਿ ਜਦੋਂ ਸਟ੍ਰਿੰਗ ਵਾਲੀ ਵੈਲਿਊ ਲੈਣੀ ਹੈ, ਉਹ ਸਿੰਗਲ ਕੋਟਸ, ਡਬਲ ਕੋਟਸ ਜਾਂ ਟ੍ਰਿਪਲ ਕੋਟਸ 'ਚ ਆਏਗੀ ਤੇ ਜਿਹੜੀਆਂ ਇੰਟੀਜ਼ਰ ਵੈਲਿਊਜ਼ ਹੈ ਵਿਦਆਊਟ ਡੈਸੀਮਲ ਪੁਆਇੰਟ ਆਉਣਗੀਆਂ। ਜੇ ਫਲੋਟਿੰਗ ਹੁੰਦਾ ਤਾਂ ਉਹਨੇ ਡੈਸੀਮਲ ਪੁਆਇੰਟ ਦੇ ਨਾਲ ਆਉਣਾ ਸੀ। ਪੰਜਵਾਂ ਹੈ ਨਨ। ਇਹ ਇੱਕ ਸਪੈਸ਼ਲ ਡਾਟਾ ਟਾਈਪ ਹੈ। ਇਹ ਕਿਸੇ ਮੁੱਲ ਦੀ ਅਣਹੋਂਦ ਜਾਂ ਨਲ ਮੁੱਲ ਨੂੰ ਦਰਸਾਉਂਦਾ ਹੈ। ਇਸ ਦਾ ਕੀਵਰਡ ਨਨ ਹੁੰਦਾ ਹੈ, ਮਤਲਬ ਕਿ ਨਨ ਡਾਟਾ ਟਾਈਪ ਦੇ ਵਿੱਚ ਕੀ ਹੈ, ਅਸੀਂ ਇਹਦੇ ਵਿੱਚ ਨਨ ਕੀਵਰਡ ਦੀ ਵਰਤੋਂ ਕਰਦੇ ਹਾਂ ਇਹਨੂੰ ਪਰਿਭਾਸ਼ਿਤ ਕਰਨ ਲਈ।
ਦੂਜਾ ਪ੍ਰਸ਼ਨ ਹੈ, ਮਿਊਟੇਬਲ ਅਤੇ ਇਮਿਊਟੇਬਲ ਟਾਈਪਸ ਵਿੱਚ ਕੀ ਅੰਤਰ ਹੈ? ਮਿਊਟੇਬਲ ਤੇ ਇਮਿਊਟੇਬਲ। ਖੱਬੇ ਪਾਸੇ ਮਿਊਟੇਬਲ। ਪਹਿਲਾ ਪੁਆਇੰਟ, ਇਸ ਵਿੱਚ ਡਾਟਾ ਆਈਟਮਸ ਦੀ ਸਮੱਗਰੀ ਨੂੰ ਬਣਾਉਣ ਤੋਂ ਬਾਅਦ ਬਦਲਿਆ ਜਾ ਸਕਦਾ ਹੈ, ਕਿ ਮਿਊਟੇਬਲ ਦੇ ਵਿੱਚ ਆਪਾਂ ਇਹਨੂੰ ਕ੍ਰੀਏਟ ਕਰਨ ਤੋਂ ਬਾਅਦ ਬਦਲ ਸਕਦੇ ਹਾਂ, ਤੇ ਸੱਜੇ ਪਾਸੇ ਇਮਿਊਟੇਬਲ ਦੇ ਵਿੱਚ ਇਸ ਵਿੱਚ ਡਾਟਾ ਆਈਟਮਸ ਦੀ ਸਮੱਗਰੀ ਨੂੰ ਬਣਾਉਣ ਤੋਂ ਬਾਅਦ ਬਦਲਿਆ ਨਹੀਂ ਜਾ ਸਕਦਾ। ਨੰਬਰ 2, ਮਿਊਟੇਬਲ। ਇਸ ਵਿੱਚ ਡਾਟਾ ਆਈਟਮਸ ਨੂੰ ਐਡ ਕਰਨਾ, ਐਡਿਟ ਕਰਨਾ, ਡਿਲੀਟ ਕਰਨਾ ਤੇ ਰੀਅਰੇਂਜ ਕਰਨਾ ਸੰਭਵ ਹੈ, ਬਟ ਰਾਈਟ ਸਾਈਡ ਤੇ ਇਸ ਵਿੱਚ ਡਾਟਾ ਆਈਟਮਸ ਨੂੰ ਐਡ ਕਰਨਾ, ਐਡਿਟ ਕਰਨਾ, ਡਿਲੀਟ ਕਰਨਾ ਤੇ ਰੀਅਰੇਂਜ ਕਰਨਾ ਸੰਭਵ ਨਹੀਂ ਹੈ। ਨੰਬਰ 3, ਇਹਨਾਂ ਨੂੰ ਐਕਸੈਸ ਕਰਨ ਦੀ ਗਤੀ ਇਮਿਊਟੇਬਲ ਟਾਈਪਸ ਨਾਲੋਂ ਘੱਟ ਹੈ। ਮਤਲਬ ਮਿਊਟੇਬਲ ਦੀ ਗਤੀ ਜਿਹੜੀ ਹੈ, ਰਫਤਾਰ, ਉਹ ਘੱਟ ਹੁੰਦੀ ਹੈ, ਤੇ ਜਿਹੜੇ ਇਮਿਊਟੇਬਲ ਹੈ, ਇਹਨਾਂ ਨੂੰ ਐਕਸੈਸ ਕਰਨ ਦੀ ਗਤੀ ਮਿਊਟੇਬਲ ਟਾਈਪਸ ਨਾਲੋਂ ਵੱਧ ਹੈ। ਨੰਬਰ 4, ਉਦਾਹਰਨ ਵਜੋਂ ਲਿਸਟ ਅਤੇ ਡਿਕਸ਼ਨਰੀ, ਤੇ ਸੱਜੇ ਪਾਸੇ ਇਮਿਊਟੇਬਲ ਦੀ ਉਦਾਹਰਨ ਹੈ ਸਟ੍ਰਿੰਗ, ਨੰਬਰਸ ਤੇ ਡਬਲਸ। ਨੰਬਰ 3, ਆਪਰੇਟਰ ਕੀ ਹਨ? ਪਾਈਥਨ ਵਿੱਚ ਵਰਤੇ ਜਾਣ ਵਾਲੇ ਕਿਸੇ ਵੀ ਦੋ ਕਿਸਮਾਂ ਦੇ ਆਪਰੇਟਰ ਦੱਸੋ। ਆਪਰੇਟਰ ਕੁਝ ਚਿੰਨ੍ਹ ਹੁੰਦੇ ਹਨ ਜਿਨ੍ਹਾਂ ਦੀ ਵਰਤੋਂ ਓਪਰੈਂਡਸ ਤੇ ਆਪਰੇਸ਼ਨ ਕਰਨ ਲਈ ਕੀਤੀ ਜਾਂਦੀ ਹੈ। ਮਤਲਬ ਜੇਕਰ ਆਪਾਂ ਕਿਸੇ ਵੀ ਕਿਸਮ ਦੀ ਕੋਈ ਕੈਲਕੂਲੇਸ਼ਨ ਕਰਨੀ ਹੈ, ਕੋਈ ਆਪਰੇਸ਼ਨ ਪਰਫਾਰਮ ਕਰਨਾ ਹੈ ਓਪਰੈਂਡਸ ਦੇ ਉੱਪਰ, ਵੇਰੀਏਬਲਸ ਦੇ ਉੱਪਰ, ਤੇ ਉਹਦੇ ਲਈ ਆਪਰੇਟਰ ਵਰਤੇ ਜਾਂਦੇ ਹਨ। ਪਾਈਥਨ ਵਿੱਚ 8 ਕਿਸਮ ਦੇ ਆਪਰੇਟਰ ਵਰਤੇ ਜਾਂਦੇ। ਤੁਹਾਨੂੰ ਦੋਵਾਂ ਬਾਰੇ ਪੁੱਛਿਆ ਗਿਆ, ਮੈਂ ਤੁਹਾਨੂੰ 8 ਦੇ ਨਾਮ ਦੱਸ ਦਿੰਦਾ, ਕਿਉਂਕਿ ਅੱਗੇ ਅਸੀਂ ਇਹਦਾ ਪ੍ਰੈਕਟੀਕਲ ਸੈਸ਼ਨ ਵੀ ਕਰਾਂਗੇ। ਸੋ ਪਹਿਲੇ ਗੱਲ ਕਰਦੇ ਹਾਂ ਅਰਥਮੈਟਿਕ ਆਪਰੇਟਰ। ਅਰਥਮੈਟਿਕ ਆਪਰੇਟਰ ਉਹ ਆਪਰੇਟਰ ਹੁੰਦੇ ਹਨ ਜਿਨ੍ਹਾਂ ਦੀ ਵਰਤੋਂ ਗਣਿਤਕ ਗਣਨਾਵਾਂ ਕਰਨ ਲਈ ਕੀਤੀ ਜਾਂਦੀ ਹੈ। Number 2, relational operator. Relational operator ਉਹ ਹੁੰਦੇ ਨੇ ਜਿਨ੍ਹਾਂ ਦੀ ਵਰਤੋਂ ਦੋ ਓਪਰੈਂਡਸ ਜਾਂ ਵੇਰੀਏਬਲਸ ਦੀ ਤੁਲਨਾ ਕਰਨ ਲਈ ਕੀਤੀ ਜਾਂਦੀ ਹੈ। Number 3, logical operator. Logical operator ਉਹ ਆਪਰੇਟਰ ਹੁੰਦੇ ਨੇ ਜਿਨ੍ਹਾਂ ਦੀ ਵਰਤੋਂ ਦੋ ਜਾਂ ਦੋ ਤੋਂ ਵੱਧ ਰਿਲੇਸ਼ਨਲ ਐਕਸਪ੍ਰੈਸ਼ਨਸ ਨੂੰ ਇਕੱਠਾ ਕਰਨ ਲਈ ਕੀਤੀ ਜਾਂਦੀ ਹੈ। Number 4, assignment operator. Assignment operator ਕੀ ਕਰਦੇ ਨੇ? ਸੱਜੇ ਹੱਥ ਵਾਲੀ ਵੈਲਿਊ ਜਿਹੜੀ ਹੈ, ਉਹਨੂੰ ਖੱਬੇ ਹੱਥ ਵਾਲੇ ਆਪਰੇਟਰ ਦੇ ਵਿੱਚ ਜਾਂ ਵੇਰੀਏਬਲ 'ਚ ਐਡ ਕਰਦੇ ਨੇ ਤੇ ਉਹਨਾਂ ਤੇ ਕੋਈ ਆਪਰੇਸ਼ਨ ਪਰਫਾਰਮ ਕਰਦੇ ਨੇ। ਬਿਟ ਵਾਈਜ਼ ਆਪਰੇਟਰ, ਜਿਹੜੇ ਬਿਟ ਵਾਈਜ਼ ਆਪਰੇਟਰ ਨੇ, ਇਹ ਸਿੰਗਲ ਸਿੰਗਲ ਬਿਟ ਜਿਹਨੂੰ 0 1 ਦੀ ਫਾਰਮ 'ਚ ਹੁੰਦਾ, ਉਹਨੂੰ ਮੈਨੀਪੂਲੇਟ ਕਰਨ ਦੇ ਕੰਮ ਆਉਂਦੇ ਨੇ। ਨੰਬਰ 6, ਯੂਨਰੀ ਆਪਰੇਟਰ। ਇਹ ਸਿੰਗਲ ਵੇਰੀਏਬਲ ਤੇ ਕੰਮ ਕਰਦੇ ਨੇ। ਤੇ ਮੈਂਬਰਸ਼ਿਪ ਆਪਰੇਟਰ ਤੇ ਆਇਡੈਂਟੀਟੀ ਆਪਰੇਟਰ, ਇਹ ਵੀ ਦੋ ਆਪਰੇਟਰ ਨੇ ਜਿਹਨਾਂ ਦੀ ਵਰਤੋਂ ਪਾਈਥਨ ਵਿੱਚ ਕੀਤੀ ਜਾਂਦੀ ਹੈ ਤੇ ਇਹਨਾਂ ਨੂੰ ਅੱਗੇ ਅਸੀਂ ਡਿਟੇਲ ਵਿੱਚ ਪੜਾਂਗੇ। ਅਰਥਮੈਟਿਕ ਆਪਰੇਟਰਾਂ ਦੀ ਵਰਤੋਂ ਅਰਥਮੈਟਿਕ ਆਪਰੇਸ਼ਨ ਕਰਨ ਲਈ ਕੀਤੀ ਜਾਂਦੀ ਹੈ। ਇਸ ਦੀਆਂ 7 ਕਿਸਮਾਂ ਹਨ।
ਨੰਬਰ 1 ਆਪਰੇਟਰ ਪਲੱਸ, ਪਹਿਲੇ ਵੀ ਦੱਸਿਆ ਇਸ ਬਾਰੇ, ਇਹ ਜੋੜ ਕਰਨ ਦੇ ਕੰਮ ਆਉਂਦਾ ਜੇ 2 ਜਮ੍ਹਾਂ 2 4। ਨੰਬਰ 2 ਮਾਈਨਸ, ਘਟਾਓ, 6 ਮਾਈਨਸ 3 3। ਨੰਬਰ 3 ਸਟਾਰ, ਇਹਨੂੰ ਕਹਿੰਦੇ ਗੁਣਾ, 4 ਗੁਣਾ 2 8। Number 4 slash, real division. Real division ਦਾ ਮਤਲਬ ਹੈ ਕਿ ਦੋ ਨੰਬਰਾਂ ਨੂੰ ਭਾਗ ਕਰਨਾ ਤੇ ਆਨਸਰ ਜਿਹੜਾ ਡੈਸੀਮਲ ਪੁਆਇੰਟ ਦੇ ਨਾਲ ਆਵੇਗਾ। ਜਿਹਦਾ 10 ਨੂੰ 3 ਨਾਲ ਭਾਗ ਕੀਤਾ ਤੇ ਆਨਸਰ ਕੀ ਆਇਆ? 3.3। ਪੰਜਵਾਂ ਹੈ ਡਬਲ ਸਲੈਸ਼, ਇਹਨੂੰ ਕਹਿੰਦੇ ਇੰਟੀਜਰ ਡਿਵੀਜ਼ਨ। ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਭਾਗ ਕਰਾਂਗੇ ਤੇ ਆਨਸਰ ਜਿਹੜਾ ਡੈਸੀਮਲ ਪੁਆਇੰਟ ਤੋਂ ਪਹਿਲੇ ਵਾਲਾ ਆਏਗਾ, ਡੈਸੀਮਲ ਪੁਆਇੰਟ ਤੋਂ ਬਾਅਦ ਵਾਲਾ ਭਾਗ ਨਹੀਂ ਨਜ਼ਰ ਆਵੇਗਾ। ਨੰਬਰ 6 ਪਰਸੈਂਟੇਜ, ਇਹਨੂੰ ਮੋਡੂਲਸ ਜਾਂ ਰਿਮਾਈਂਡਰ ਆਪਰੇਟਰ ਵੀ ਕਿਹਾ ਜਾਂਦਾ ਹੈ। ਇਹਦੇ 'ਚ ਕੀ ਹੈ? 10 ਨੂੰ 3 ਨਾਲ ਭਾਗ ਕੀਤਾ, ਆਨਸਰ ਕੀ ਆਇਆ? 1। ਤੇ ਜੇ ਆਪਾਂ ਜੋ ਦੋ ਨੰਬਰਾਂ ਨੂੰ, ਇੰਟੀਜਰ ਨੰਬਰਾਂ ਨੂੰ ਭਾਗ ਕਰਦੇ ਹਾਂ, ਨੀਚੇ ਜਿਹੜਾ ਸ਼ੇਸ਼ ਜਾਂ ਬਾਕੀ ਬਚਦਾ ਹੈ, ਰਿਮਾਈਂਡਰ ਬਚਦਾ ਹੈ, ਉਹਨੂੰ ਮੋਡੂਲਸ ਕਿਹਾ ਜਾਂਦਾ ਹੈ। ਤੇ ਨੰਬਰ 7 ਹੈ ਸਟਾਰ ਸਟਾਰ, ਇਹਨੂੰ ਐਕਸਪੋਨੈਂਟ ਕਿਹਾ ਜਾਂਦਾ ਹੈ। ਇਹ ਪਾਵਰ ਕੱਢਣ ਦੇ ਕੰਮ ਵੀ ਆਉਂਦਾ। ਜਿੱਦਾਂ 6 ਸਟਾਰ ਸਟਾਰ 2, ਇਹਦਾ ਮਤਲਬ 6 ਦਾ ਸਕੁਏਅਰ, ਤੇ ਕੀ ਹੋ ਗਿਆ? 36। ਤੇ ਦੂਜਾ ਹੈਗਾ ਰਿਲੇਸ਼ਨਲ ਆਪਰੇਟਰ। ਰਿਲੇਸ਼ਨਲ ਓਪਰੇਟਰਸ ਦੀ ਵਰਤੋਂ ਦੋ ਓਪਰੈਂਡਸ ਦੀ ਤੁਲਨਾ ਕਰਨ ਲਈ ਕੀਤੀ ਜਾਂਦੀ ਹੈ। ਇਹ ਸਹੀ ਜਾਂ ਗਲਤ ਨਤੀਜਾ ਦਿੰਦੇ ਹਨ। ਇਹ 6 ਕਿਸਮ ਦੇ ਹੁੰਦੇ ਹਨ। ਪਹਿਲੇ ਗੱਲ ਕਰਦੇ ਹਾਂ ਲੈਸ ਦੈਨ, ਇਹਦਾ ਮਤਲਬ ਕੀ ਹੈ? ਘੱਟ ਹੈ। ਦੂਜਾ ਲੈਸ ਦੈਨ ਇਕੁਅਲ ਟੂ, ਘੱਟ ਹੈ ਜਾਂ ਬਰਾਬਰ ਹੈ। ਸੋ ਪਹਿਲੇ ਗੱਲ ਕਰਦੇ ਹਾਂ ਲੈਸ ਦੈਨ ਦੀ। ਇਹਦਾ ਮਤਲਬ ਹੈ ਕਿ a the value 5 ਤੇ b ਦੀ 10। ਮੰਨ ਲਓ ਮੈਂ ਇੱਕ ਵਾਰ a ਮੰਨ ਲਿਆ, b ਮੰਨ ਲਿਆ, 5 ਤੇ 10, ਮਤਲਬ 5 10 ਤੋਂ ਛੋਟਾ ਹੈ, ਇਸ ਕਰਕੇ ਆਨਸਰ ਹੈ ਸਹੀ। ਦੂਜਾ ਲੈਸ ਦੈਨ ਇਕੁਅਲ ਟੂ, ਘੱਟ ਹੈ ਜਾਂ ਬਰਾਬਰ ਹੈ, ਕਿ ਜਾਂ ਤੇ 5 10 ਦੇ ਬਰਾਬਰ ਹੈ ਜਾਂ ਛੋਟਾ ਹੈ। 5 10 ਤੋਂ ਛੋਟਾ ਹੈ, ਇਸ ਕਰਕੇ ਆਨਸਰ ਆਇਆ ਸਹੀ। ਨੰਬਰ 3 ਗ੍ਰੇਟਰ ਦੈਨ, ਇਹਨੂੰ ਕਹਿੰਦੇ ਵੱਧ ਹੈ। 5 ਗ੍ਰੇਟਰ ਦੈਨ 10, ਕਿ 5 ਜਿਹੜਾ 10 ਤੋਂ ਵੱਡਾ ਹੈ ਗਲਤ ਹੈ, ਜਦਕਿ 5 ਛੋਟਾ ਹੈ। ਤੇ ਚੌਥਾ ਹੈ greater than is equal to, ਇਹਦਾ ਮਤਲਬ ਵੱਧ ਹੈ ਜਾਂ ਬਰਾਬਰ ਹੈ, ਕਿ 5 ਗ੍ਰੇਟਰ ਦੈਨ ਇਕੁਅਲ ਟੂ 10, ਕਿ 5 ਨਾ ਹੀ 10 ਦੇ ਬਰਾਬਰ ਹੈ ਨਾ ਹੀ 10 ਤੋਂ ਵੱਡਾ, ਇਸ ਕਰਕੇ ਆਨਸਰ ਹੈ ਗਲਤ। ਉਸ ਤੋਂ ਬਾਅਦ ਹੈ ਡਬਲ is equal to, ਇਹਨੂੰ ਕਹਿੰਦੇ ਬਰਾਬਰ ਹੈ। ਡਬਲ is equal to ਉਦੋਂ ਵਰਤਿਆ ਜਾਂਦਾ ਹੈ ਜਦੋਂ ਦੋ ਵੇਰੀਏਬਲਸ ਦੀ ਜਾਂ ਓਪਰੈਂਡਸ ਦੀ ਆਪਸ 'ਚ ਤੁਲਨਾ ਕਰਨੀ ਹੋਵੇ। ਤੇ 5 ਬਰਾਬਰ ਹੈ ਬਰਾਬਰ ਹੈ 10, 5 10 ਦੇ ਬਰਾਬਰ ਨਹੀਂ ਹੈ, ਇਸ ਕਰਕੇ ਆਇਆ ਗਲਤ। ਲਾਸਟ ਹੈ ਨੋਟ ਇਕੁਅਲ ਟੂ, ਬਰਾਬਰ ਨਹੀਂ ਹੈ। 5 ਨੋਟ ਇਕੁਅਲ ਟੂ 10, ਕਿ 5 10 ਦੇ ਬਰਾਬਰ ਨਹੀਂ ਹੈ, ਇਸ ਕਰਕੇ ਆਨਸਰ ਕੀ ਆਇਆ? ਸਹੀ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫਿਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।